ਤਾਂ ਲੋਕਾਂ ਦੀ ਜਾਂ ਡੇਂਜਰ ਆਫ ਲਾਈਫ ਆ, ਤਾਂ ਉਹਦੇ ਖਿਲਾਫ ਤਿੰਨ ਸੌ ਛੱਤੀ ਆਈਪੀਸੀ ਤਹਿਤ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਸੀਗੇ ਬੱਚੇ ਆਟੋ ਦੇ ਵਿੱਚ ਜਿਵੇਂ ਮੁਰਗੀਆਂ ਵਾਂਗ ਲੱਦੇ ਜਾਂਦੇ ਸੀ। ਇਹ ਰਿਟ ਪਾਉਣ ਦਾ ਮੇਨ ਮਕਸਦ ਇਹ ਸੀ ਵੀ ਖੰਨੇ ਦੇ ਵਿੱਚ ਮੋਟਰ ਵਹੀਕਲ ਐਕਟ ਦੀ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉੱਡ ਰਹੀਆਂ ਸਨ, ਜਿਹਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਅੰਦਰ ਅੱਠ ਥਾਣੇ ਪੈਂਦੇ ਨੇ। ਜਿਹੜੇ ਅੱਠ ਥਾਣੇ ਨੇ, ਅੱਠੇ ਥਾਣਿਆਂ ਨੇ ਇਹ ਲਿਖ ਕੇ ਦੇਤਾ, ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਨਾ। ਇਹਨਾਂ ਨੇ ਇਹ ਲਿਖ ਕੇ ਦਿੱਤਾ ਜੀ, ਕੱਲੇ ਕੱਲੇ ਥਾਣੇ ਨੇ, ਬੇਨਤੀ ਹੈ ਕਿ ਵਿਸ਼ਾ ਅਧੀਨ ਪੱਤਰ ਵਿੱਚ ਦਰਜ ਪ੍ਰਾਰਥੀ ਸੰਤੋਖ ਸਿੰਘ ਬੈਨੀਪਾਲ ਵਾਸੀ ਰੋਣੋ ਖੁਰਦ ਵੱਲੋਂ ਸਿਵਲ ਰਿਟ ਪਟੀਸ਼ਨ ਇਕਹੱਤਰ ਛਪੰਜਾ ਆਫ ਦੋ ਹਜ਼ਾਰ ਸਤਾਰਾਂ, ਫੈਸਲਾ ਮਿਤੀ ਸਤਾਈ ਪੰਜ ਦੋ ਹਜ਼ਾਰ ਉੱਨੀ, ਆਨਰੇਬਲ ਜਸਟਿਸ ਰਾਜਨ ਗੁਪਤਾ ਜੀ ਦੇ ਹੁਕਮਾਂ ਤੋਂ ਬਾਅਦ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਅਤੇ ਧਾਰਾ ਤਿੰਨ ਸੌ ਛੱਤੀ ਭਾਰਤ ਦੰਡ ਅਧੀਨ ਓਵਰਲੋਡ ਵਹੀਕਲਾਂ ਦੇ ਖਿਲਾਫ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਤੱਕ ਦਰਜ ਕੀਤੇ ਕੇਸਾਂ ਬਾਰੇ ਜਾਣਕਾਰੀ ਮੰਗੀ ਸੀ, ਜੋ ਥਾਣਾ ਪੈਲ ਵਿਖੇ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਅਤੇ ਧਾਰਾ ਤਿੰਨ ਸੌ ਛੱਤੀ ਆਈਪੀਸੀ ਤਹਿਤ ਕੋਈ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ। ਰਿਪੋਰਟ ਪੇਸ਼ ਹੈ, ਮੁੱਖ ਮੁਨਸ਼ੀ ਥਾਣਾ ਪੈਲ। ਜਿੰਨੇ ਆਟੋ ਚੱਲਦੇ ਨੇ ਉਹ ਵੀ ਰਿਟ ਦੇ ਵਿੱਚ ਹੀ ਆਉਂਦੇ ਨੇ ਜੀ, ਓਵਰਲੋਡ ਦੇ ਵਿੱਚ ਹੀ ਆ ਗਏ ਜੀ ਆਟੋ ਵੀ। ਹੁਣ ਆਟੋ ਦੇ ਵਿੱਚ ਆਪਣੇ ਡੀਟੀਓ ਲੁਧਿਆਣਾ ਨੇ ਵੀਹ ਬਾਰਾਂ ਦੋ ਹਜ਼ਾਰ ਸੋਲਾਂ ਨੂੰ ਅੰਡਰ ਆਰਟੀਆਈ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਇਹ ਕਿਹਾ ਵੀ ਆਟੋ ਰਿਕਸ਼ਾ ਦੇ ਵਿੱਚ ਤਿੰਨ ਪਲੱਸ ਇੱਕ, ਇੱਕ ਡਰਾਈਵਰ, ਤਿੰਨ ਸਵਾਰੀਆਂ ਬੈਠ ਸਕਦੀਆਂ ਨੇ, ਚਾਰ ਬੰਦੇ।
ਚਾਰ ਬੰਦੇ ਬੈਠ ਇਹ ਤਾਂ ਮਤਲਬ ਤੂੜੀ ਵਾਂਗੂ ਲੱਦ ਕੇ ਲੈ ਜਾਂਦੇ ਨੇ।
ਤੇ ਹਾਂਜੀ, ਤੇ ਇੱਕ ਉਹਨਾਂ ਨੇ ਇਹ ਲਿਖਿਆ ਵੀ ਜਿਹੜਾ ਇਹਦਾ ਪ- ਜਿਹੜਾ ਆਟੋ ਆ, ਇਹਦੀ ਜੁਰਿਡਿਕਸ਼ਨ ਹੈਗੀ ਮਿਊਨਿਸਪਲ ਕਮੇਟੀ ਦੀ ਹੱਦ ਦੇ ਅੰਦਰ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਹੱਦ ਦੇ ਅੰਦਰ। ਤੁਸੀਂ ਦੇਖੋ ਜੀ, ਅਕਸਰ ਇਹ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਆਉਂਦਾ ਵੀ ਆਟੋ ਵਾਲੇ ਆਏ ਜੀ, ਲੁੱਟ ਕੇ ਲੈ ਗਏ, ਆਟੋ 'ਚ ਆ ਗਏ, ਆਟੋ ਕੋਈ ਕ੍ਰਾਈਮ ਕਰ ਦਿੰਦਾ ਜਾਂ ਆਟੋ ਨਾਲ ਕੋਈ ਐਕਸੀਡੈਂਟ ਹੋ ਜਾਂਦਾ, ਤੁਸੀਂ ਉਹਨੂੰ ਘੇਰ ਲਓਗੇ ਹੋ, ਜਦ ਉਹਦੇ ਕੋਲ ਕਾਗਜ਼ ਪੱਤਰ ਨਹੀਂ, ਤੁਸੀਂ ਉਹਦੇ ਅੱਗੇ ਕਾਰਵਾਈ ਕੀ ਕਰੋਗੇ ਜਾਂ ਤੁਹਾਨੂੰ ਪਤਾ ਹੀ ਨਹੀਂ ਕੌਣ ਆ ਉਹ।
ਸਾਥੀਓ, ਅੱਜ ਆਪਾਂ ਖੰਨੇ ਖੜੇ ਆਂ, ਇੱਕ ਨਵਾਂ ਵਿਸ਼ਾ ਹੈ। ਸੁਪਰੀਮ ਕੋਰਟ ਆਫ ਇੰਡੀਆ ਦਾ ਇੱਕ ਮੈਂ ਵਰਡਿਕਟ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਇੰਨੇ ਬੰਦੇ ਅੱਤਵਾਦ ਦੇ ਨਾਲ ਨਹੀਂ ਮਰੇ ਜਿੰਨੇ ਰੋਡ ਐਕਸੀਡੈਂਟ ਦੇ ਨਾਲ ਮਰ ਗਏ। ਸਮੇਂ-ਸਮੇਂ ਤੇ ਸੁਪਰੀਮ ਕੋਰਟ, ਹਾਈ ਕੋਰਟ ਗਾਈਡਲਾਈਨਾਂ ਜਾਰੀ ਕਰਦੀ ਹੈ ਸੰਵਿਧਾਨ ਦੇ ਅਕੋਰਡਿੰਗ, ਕਾਨੂੰਨ ਦੇ ਅਕੋਰਡਿੰਗ, ਪਰੰਤੂ ਕਿਤੇ ਨਾ ਕਿਤੇ ਜਿਹੜਾ ਸਾਡਾ ਲਾਗੂ ਕਰਨ ਵਾਲਾ ਸਿਸਟਮ ਹੈ ਉਹ ਅਵੇਸਲਾ ਵਾ, ਉਹ ਲਾਗੂ ਨਹੀਂ ਕਰ ਰਿਹਾ। ਇਹ ਜਿਹੜੇ ਆਰਡਰ ਨੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ, ਕਾਨੂੰਨ ਦੀਆਂ ਧਾਰਾਵਾਂ, ਉਹ ਕਾਗਜ਼ਾਂ ਤੇ ਹੀ ਦਮ ਤੋੜ ਦਿੰਦੀਆਂ ਨੇ, ਫਾਈਲਾਂ ਦੇ ਵਿੱਚ ਉਹਨਾਂ ਦਾ ਦਮ ਘੁੱਟ ਜਾਂਦਾ ਤੇ ਲੋਕ ਉਹ ਚੀਜ਼ ਦਾ ਸਫਰ ਕਰਦੇ ਨੇ। ਲੋਕ ਲਗਾਤਾਰ ਮਰ ਰਹੇ ਨੇ। ਜ਼ਿਆਦਾਤਰ ਜਿਹੜੀਆਂ ਐਕਸੀਡੈਂਟ, ਰੋਡ ਐਕਸੀਡੈਂਟ ਹੁੰਦੇ ਨੇ, ਆਪਾਂ ਆਮ ਹੀ ਦੇਖਦੇ ਹਾਂ ਕਿ ਵੱਡੇ ਵੱਡੇ ਟਿੱਪਰ, ਵੱਡੀਆਂ ਵੱਡੀਆਂ ਟਰੈਲੀਆਂ ਤੇ ਬੱਚੇ ਐਨ ਲੱਦੇ ਹੁੰਦੇ ਨੇ, ਆਪਣੇ ਫੋਰ ਵੀਲ ਥ੍ਰੀ ਵੀਲਰ ਦੇ ਉੱਤੇ ਜਿਸ ਤਰ੍ਹਾਂ ਤੂੜੀ ਲੱਦੀ ਹੁੰਦੀ ਹੈ, ਜੇ ਆਪਾਂ ਕਿਸੇ ਨੂੰ ਰੋਕੀਏ ਵੀ ਉਹ ਇੱਕ ਇਸ ਤਰ੍ਹਾਂ ਦਾ ਮਾਫੀਆ ਕਿ ਤੁਹਾਨੂੰ ਉਹ ਹਾਰਮ ਵੀ ਕਰ ਸਕਦਾ, ਤੁਹਾਨੂੰ ਨੁਕਸਾਨ ਕਰਦਾ ਹੈ। ਤੁਸੀਂ ਦੇਖੋ, ਸਤਲੁਜ ਤੋਂ ਜਾਂ ਵੱਡੇ ਵੱਡੇ ਟਿੱਪਰ ਨਿਕਲਦੇ ਨੇ, ਲੋਕਾਂ ਨੇ ਧਰਨੇ ਕਰੇ ਨੇ, ਪ੍ਰਦਰਸ਼ਨ ਕਰੇ ਨੇ, ਬੜੀਆਂ ਵੱਡੀਆਂ ਟਰੈਲੀਆਂ ਨਿਕਲਦੀਆਂ ਨੇ ਆਹ ਪਰਾਲੀ ਦੀਆਂ ਭਰੀਆਂ ਹੋਈਆਂ, ਤੇ ਉਹ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਆਉਂਦੀਆਂ, ਉਹਨੂੰ ਆਪਾਂ ਨਹੀਂ ਚਲਾ ਸਕਦੇ। ਤੋਂ ਸਾਡੇ ਨਾਲ ਅੱਜ ਸੰਤੋਖ ਸਿੰਘ ਜੀ ਬੈਨੀਪਾਲ ਨੇ, ਇਹਨਾਂ ਨੇ ਇੱਕ ਮਾਨਯ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਪਾਈ ਸੀ, ਸਿਵਲ ਰਿਟ ਪਟੀਸ਼ਨ ਸੱਤ ਇੱਕ ਪੰਜ ਛੇ ਵੀਹ ਸੌ ਸਤਾਰਾਂ ਵਿੱਚ। ਸੰਤੋਖ ਸਿੰਘ ਬੈਨੀਪਾਲ ਤੇ ਇਹਨਾਂ ਦੇ ਜਿਹੜੇ ਕੁਲੀਗ ਨੇ ਪਿਆਰਾ ਸਿੰਘ। ਰਿਟ ਕੀ ਸੀਗੀ ਵੀ ਜਿਹੜੇ ਵਹੀਕਲ ਓਵਰਲੋਡ ਚੱਲਦੇ ਨੇ, ਜਿਨ੍ਹਾਂ ਨਾਲ ਨੁਕਸਾਨ ਹੁੰਦਾ, ਕਿ ਉਹ ਰੋਡ ਤੇ ਚੱਲ ਸਕਦੇ ਨੇ? ਕੀ ਸਾਡਾ ਸੰਵਿਧਾਨ, ਸਾਡਾ ਕਾਨੂੰਨ ਇਹ ਗੱਲ ਕਹਿੰਦਾ ਹੈ ਵੀ ਇਹ ਚੀਜ਼ ਮਾਨਤਾ ਦਿੰਦੀ ਹੈ? ਜੇ ਨਹੀਂ ਦਿੰਦੀ ਤਾਂ ਫਿਰ ਜਿਹੜਾ ਸਾਡੇ ਸੁਪਰੀਮ ਕੋਰਟ, ਹਾਈ ਕੋਰਟ ਨੇ ਆਰਡਰ ਦਿੱਤੇ ਨੇ, ਉਹ ਕਿੱਥੇ ਤੱਕ ਸਾਡੇ ਜਿਹੜੇ ਲੋਕਲ ਪੁਲਿਸ ਅਧਿਕਾਰੀ ਨੇ ਉਹਨਾਂ ਨੇ ਕਿੱਥੇ ਤੱਕ ਲਾਗੂ ਕਰੇ ਨੇ? ਅਗਰ ਆਪਾਂ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਹੀਏ ਵੀ ਤੁਹਾਡੀ ਕਾਰਗੁਜ਼ਾਰੀ ਢਿੱਲੀ ਹੈ, ਤਾਂ ਉਹ ਇਹ ਨਾ ਝਾੜ ਦਿੰਦੇ ਨੇ ਕਿ ਸਾਡੀ ਕਾਰਗੁਜ਼ਾਰੀ ਢਿੱਲੀ ਨਹੀਂ ਹੈ, ਅਸੀਂ ਬਹੁਤ ਕੰਮ ਕਰ ਰਹੇ ਹਾਂ, ਸਾਡੇ ਕੋਲ ਵਿਹਲ ਨਹੀਂ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਸੰਤੋਖ ਸਿੰਘ ਬੈਨੀਪਾਲ ਜੀ ਨਾਲ, ਇਹ ਰਿਟ ਪਟੀਸ਼ਨ ਕੀ ਸੀਗੀ, ਇਹਦਾ ਕੀ ਫਾਇਦਾ ਨੁਕਸਾਨ ਹੋਣਾ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ, ਕੀ ਲੋਕਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ? ਹਾਂਜੀ ਬੈਨੀਪਾਲ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਇਹ ਜਿਹੜੀ ਤੁਸੀਂ ਰਿਟ ਪਾਈ ਆ ਇਕਹੱਤਰ ਛਪੰਜਾ, ਇਹਦਾ ਤੁਹਾਡਾ ਕੀ ਮੋਟਿਵ ਸੀ, ਕੀ ਇਹਦਾ ਸਾਰਾ ਏਜੰਡਾ?
ਹਾਂਜੀ, ਇਹ ਰਿਟ ਪਾਉਣ ਦਾ ਮੇਨ ਮਕਸਦ ਇਹ ਸੀ ਵੀ ਖੰਨੇ ਦੇ ਵਿੱਚ ਮੋਟਰ ਵਹੀਕਲ ਐਕਟ ਦੀ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉੱਡ ਰਹੀਆਂ ਸਨ।
ਹੂੰ
ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਸੀਗੇ ਬੱਚੇ ਆਟੋ ਦੇ ਵਿੱਚ ਜਿਵੇਂ ਮੁਰਗੀਆਂ ਵਾਂਗ ਲੱਦੇ ਜਾਂਦੇ ਸੀ, ਉਹਨਾਂ ਨੂੰ ਰੋਕਣ ਦੇ ਲਈ ਪਹਿਲਾਂ ਪ੍ਰਸ਼ਾਸਨ ਨੂੰ ਵੱਖੋ ਵੱਖਰੇ ਸਮੇਂ ਤੇ ਐਪਲੀਕੇਸ਼ਨਾਂ ਦਿੱਤੀਆਂ, ਨਹੀਂ ਸੁਣਿਆ ਕਿਸੇ ਨੇ ਕੁਛ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਜਿਹੜਾ ਸੀਗਾ ਮਾਮਲਾ ਮਾਨਯੋਗ ਹਾਈ ਕੋਰਟ ਦੇ ਧਿਆਨ ਵਿੱਚ ਲੈ ਕੇ ਆਂਦਾ। ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਹੈਗਾ ਹੁਕਮ ਹੋ ਚੁੱਕੇ ਨੇ ਵੀ ਜਿਹੜੇ ਓਵਰਲੋਡ ਵਹੀਕਲ ਨੇ ਉਹ ਸੜਕ ਤੇ ਨਹੀਂ ਚੱਲਣੇ ਚਾਹੀਦੇ, ਜਿਨ੍ਹਾਂ ਦੇ ਨਾਲ ਲੋਕਾਂ ਦੀ ਜਾਨ ਅਤੇ ਮਾਲ ਨੂੰ ਖਤਰਾ।
ਹੂੰ ਜਿਹੜਾ ਹਾਈ ਕੋਰਟ ਦਾ ਆਰਡਰ ਆਇਆ, ਉਹਦੇ ਵਿੱਚ ਉਹਨਾਂ ਨੇ ਕੋਈ ਆਈ ਪੀ ਸੀ ਦੇ ਤਹਿਤ ਕੋਈ ਪਰਚਾ ਦਰਜ ਕਰਨ ਜਾਂ ਕਿਸ ਤਰ੍ਹਾਂ ਦੀ ਕੋਈ ਉਹਨਾਂ ਨੇ ਆਰਡਰ ਲਿਖੇ ਹੋਏ ਨੇ ਵਿੱਚ?
ਹਾਂਜੀ, ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਜੀ, ਇਹਦੇ ਵਿੱਚ ਤੁਸੀਂ ਪੜ੍ਹੇਂਗੇ ਹੋ, ਉਹਨਾਂ ਨੇ ਇਹਦੇ ਵਿੱਚ ਇਹ ਆਰਡਰ ਕੀਤੇ ਨੇ ਵੀ ਜੇਕਰ ਕੋਈ ਓਵਰਲੋਡ ਵਹੀਕਲ ਸੜਕ ਤੇ ਜਾਂਦਾ ਤਾਂ ਲੋਕਾਂ ਦੀ ਜਾਂ ਡੇਂਜਰ ਆਫ ਲਾਈਫ ਆ, ਤਾਂ ਉਹਦੇ ਖਿਲਾਫ ਤਿੰਨ ਸੌ ਛੱਤੀ ਆਈ ਪੀ ਸੀ ਤਹਿਤ ਤੇ ਮੋਟਰ ਵਹੀਕਲ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ।
ਹੂੰ ਮਤਲਬ ਹਾਈ ਕੋਰਟ ਜਿਹੜਾ ਸਾਡਾ ਸੰਵਿਧਾਨ ਕਾਨੂੰਨ ਕਹਿੰਦਾ, ਜੋ ਉਹਨਾਂ ਨੇ ਹਾਈ ਕੋਰਟ ਨੇ ਆਰਡਰ ਕਰੇ ਨੇ, ਅਗਰ ਕੋਈ ਓਵਰਲੋਡ ਕੋਈ ਟਰੈਕਟਰ ਟਰਾਲੀ ਬੱਚਿਆਂ ਨੂੰ ਲੱਦੀ ਜਾਂਦਾ, ਉਹਦੇ ਤਹਿਤ ਆਪਾਂ ਮਤਲਬ ਲੋਕਲ ਪੁਲਿਸ ਤੇ ਪਰਚਾ ਦਰਜ ਕਰ ਸਕਦੀ ਹੈ।
ਹਾਂਜੀ ਹਾਂਜੀ
ਫਿਰ ਆਪਾਂ ਜਿਹੜਾ ਪੁਲਿਸ ਜ਼ਿਲ੍ਹਾ ਖੰਨਾ 'ਚ ਆਪਾਂ ਖੜੇ ਆ ਵੀ ਇਹਦੇ ਵਿੱਚ ਤੁਹਾਨੂੰ ਲੱਗਿਆ ਵੀ ਕੋਈ ਪਰਚਾ ਦਰਜ ਹੋਇਆ ਇਸ ਇਸ ਤਰ੍ਹਾਂ ਦਾ?
ਇਹ ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮ ਨੇ, ਇਹ ਦੋ ਹਜ਼ਾਰ ਉੱਨੀ ਦੇ ਨੇ ਜੀ। ਇਸ ਕਰਕੇ ਪੁਲਿਸ ਜ਼ਿਲ੍ਹਾ ਖੰਨਾ ਦੇ ਮਾਨਯੋਗ ਐਸਐਸਪੀ ਤੋਂ ਅੰਡਰ ਆਰਟੀਆਈ ਦੇ ਤਹਿਤ ਜਾਣਕਾਰੀ ਲਈ ਗਈ।
ਤੁਸੀਂ ਮੈਨੂੰ ਪਹਿਲਾਂ ਇੱਕ ਇਹ ਗੱਲ ਦੱਸੋ, ਚਲੋ ਇਹ ਤਾਂ ਬਾਅਦ ਦੀ ਗੱਲ ਹੈ, ਤੁਹਾਨੂੰ ਲੱਗਦਾ ਵੀ ਆਪਣਾ ਜਿਹੜੇ ਲੋਕਲ ਰੋਡ ਨੇ ਜਾਂ ਹਾਈਵੇ ਦੇ ਉੱਤੇ ਕੋਈ ਟਿੱਪਰ, ਵੱਡੇ ਟਰਾਲੀਆਂ, ਓਵਰਲੋਡ ਬੱਚੇ, ਇਹ ਤੁਹਾਨੂੰ ਦਿਖਦੇ ਨੇ ਇੱਥੇ? ਤੁਸੀਂ ਕੋਈ ਇਸ ਤਰ੍ਹਾਂ ਦਾ ਕੀਤੀ ਇਨਕੁਆਇਰੀ?
ਦੇਖੋ ਜੀ, ਲੋਕਾਂ ਨੂੰ ਤਾਂ ਦਿਨ ਰਾਤ ਦਿਖਦੇ ਨੇ, ਓਵਰਲੋਡ ਵਹੀਕਲ ਵੀ ਲੋਕਾਂ ਨੂੰ ਦਿਨ ਰਾਤ ਦਿਖਦੇ ਨੇ, ਟਿੱਪਰ ਵੀ ਦਿਨ ਦਿਖਦੇ ਨੇ।
ਹੂੰ ਨਹੀਂ, ਆਪਾਂ ਨੂੰ ਦਿਖਦੇ ਨੇ, ਪੁਲਿਸ ਨੂੰ ਕਿਉਂ ਨਹੀਂ ਦਿਖਦੇ?
ਪਰੰਤੂ ਦੇਖੋ ਜੀ, ਇਹੀ ਤਾਂ ਸਵਾਲ ਆ ਵੀ ਪੁਲਿਸ ਨੂੰ ਟਿੱਪਰ ਦਿਖਦੇ ਨਹੀਂ, ਲੋਕਾਂ ਨੂੰ ਦਿਖਦੇ ਨੇ।
ਗੱਲ ਫਿਰ ਹੂੰ
ਉਹਨਾਂ ਪੁਲਿਸ ਤਾਂ ਇਹ ਕਹਿੰਦੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ, ਇਹ ਨਹੀਂ ਪਤਾ ਕਾਰਵਾਈ ਕਿੱਥੇ ਹੁੰਦੀ ਹੈ।
ਨਹੀਂ, ਹੁਣ ਜਿਵੇਂ ਆਪਣਾ ਪੁਲਿਸ ਜ਼ਿਲ੍ਹਾ ਖੰਨਾ, ਇਹਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਜਾਂ ਕੋਈ ਕਾਰਵਾਈ ਹੋਈ ਤੁਹਾਡੀ ਜਿਹੜੀ ਰਿਟ ਤੋਂ ਬਾਅਦ ਕੋਈ ਗੱਲਬਾਤ ਹੋਈ ਇੱਥੇ?
ਦੇਖੋ ਜੀ, ਕਾਰਵਾਈ ਤਾਂ ਥੱਲੇ ਵਾਲੇ ਲੋਕਾਂ ਤੇ ਹੁੰਦੀ ਹੈ, ਧਨਾਡਾਂ ਨੂੰ ਕੌਣ ਪੁੱਛਦਾ?
ਹੂੰ ਠੀਕ ਹੈ।
ਉਹਨਾਂ ਦੇ ਖਿਲਾਫ ਤਾਂ ਕੋਈ ਕਾਰਵਾਈ ਕਰਦਾ ਹੀ ਨਹੀਂ। ਉਹਨਾਂ ਦੇ ਟਿੱਪਰ ਵੀ ਉਸੇ ਤਰ੍ਹਾਂ ਚੱਲਦੇ ਨੇ, ਓਵਰਲੋਡ ਵਹੀਕਲ ਵੀ ਉਸੇ ਤਰ੍ਹਾਂ ਚੱਲਦੇ ਨੇ।
ਹੂੰ
ਹੁਣ ਇੱਕ ਨਵਾਂ ਕੰਮ ਦੇਖਿਆ ਜੀ, ਹੁਣ ਰੋਡ ਦੇ ਉੱਤੇ ਨਾਕਾ ਲਾ ਲੈਂਦੇ ਨੇ ਵੀ ਓਵਰ ਸਪੀਡ ਗੱਡੀਆਂ ਆਉਂਦੀ, ਉਹਨਾਂ ਦੇ ਇੰਨੇ ਚਲਾਨ ਕੀਤੇ ਗਏ।
ਹੂੰ ਹੂੰ
ਕਦੇ ਇਹ ਸੁਣਿਆ ਵੀ ਓਵਰਲੋਡ ਵਹੀਕਲ ਇੰਨੇ ਆਉਂਦੇ ਸੀ, ਉਹਨਾਂ ਦੇ ਇੰਨੇ ਚਲਾਨ ਕੀਤੇ ਗਏ? ਇਹ ਤਾਂ ਕਦੇ ਦੇਖਿਆ ਹੀ ਨਹੀਂ, ਨਾ ਸੁਣਿਆ।
ਹੂੰ ਬਿਲਕੁਲ। ਆਹ ਲਾਈਨਾਂ ਦੀਆਂ ਲਾਈਨਾਂ ਟਿੱਪਰਾਂ ਦੀਆਂ ਜਾਂਦੀਆਂ ਨੇ, ਉਹਨਾਂ ਵੱਲ ਕੋਈ ਹੱਥ ਨਹੀਂ ਪਾਉਂਦਾ ਹੈਗਾ।
ਅਸਲ 'ਚ ਇਹ ਇੰਜ ਜਾਪਦਾ ਵੀ ਉਹਨਾਂ ਨਾਲ ਪਤਾ ਨਹੀਂ ਇਹਨਾਂ ਦਾ ਕੀ ਰਿਸ਼ਤਾ।
ਮਤਲਬ ਸਮਝ ਲਓ, ਪਤਾ ਹੀ ਆ ਹੁਣ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਤੰਤਰ ਹੈ, ਪੈਸਾ ਦੀ ਲੈਣ ਦੇਣਾ। ਤੇ ਮੈਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਪੁਲਿਸ ਜ਼ਿਲ੍ਹਾ ਖੰਨਾ ਅੰਦਰ ਤੁਹਾਡੀ ਰਿਟ ਤੋਂ ਬਾਅਦ ਵੀਹ ਸੌ ਸਤਾਰਾਂ ਤੋਂ ਬਾਅਦ ਆਰਡਰ ਹੋਏ ਉੱਨੀ ਦੇ ਵਿੱਚ, ਵੀ ਪੁਲਿਸ ਨੇ ਜਿਹੜੇ ਹਾਈ ਕੋਰਟ ਦੇ ਆਰਡਰਾਂ ਨੂੰ ਕੋਈ ਪਾਣੀ ਪਾਇਆ, ਇਹ ਹਵਾ 'ਚ ਨੇ ਸਾਰਾ ਕੁਝ?
ਹਾਂਜੀ, ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਮੈਂ ਵੀ ਮਾਨਯੋਗ ਐਸਐਸਪੀ ਖੰਨਾ ਤੋਂ ਇਸ ਰਿਟ ਪਟੀਸ਼ਨ ਨੰਬਰ ਇਕਹੱਤਰ ਆਫ ਦੋ ਹਜ਼ਾਰ ਸਤਾਰਾਂ ਦੇ ਸੰਬੰਧ ਦੇ ਵਿੱਚ ਅੰਡਰ ਆਰਟੀਆਈ ਜਾਣਕਾਰੀ ਮੰਗੀ ਸੀ, ਜਿਹਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਅੰਦਰ ਅੱਠ ਥਾਣੇ ਪੈਂਦੇ ਨੇ।
ਹੂੰ ਹੂੰ ਓਕੇ।
ਜਿਹੜੇ ਅੱਠ ਥਾਣੇ ਨੇ, ਅੱਠੇ ਥਾਣਿਆਂ ਨੇ ਇਹ ਲਿਖ ਕੇ ਦੇਤਾ, ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਨਾ। ਇਹਨਾਂ ਨੇ ਇਹ ਲਿਖ ਕੇ ਦਿੱਤਾ ਜੀ, ਕੱਲੇ ਕੱਲੇ ਥਾਣੇ ਨੇ, ਬੇਨਤੀ ਹੈ ਕਿ ਵਿਸ਼ਾ ਅਧੀਨ ਪੱਤਰ ਵਿੱਚ ਦਰਜ ਪ੍ਰਾਰਥੀ ਸੰਤੋਖ ਸਿੰਘ ਬੈਨੀਪਾਲ ਵਾਸੀ ਰੋਣੋ ਖੁਰਦ ਵੱਲੋਂ ਸਿਵਲ ਰਿਟ ਪਟੀਸ਼ਨ ਇਕਹੱਤਰ ਛਪੰਜਾ ਆਫ ਦੋ ਹਜ਼ਾਰ ਸਤਾਰਾਂ ਫੈਸਲਾ ਮਿਤੀ ਸਤਾਈ ਪੰਜ ਦੋ ਹਜ਼ਾਰ ਉੱਨੀ ਆਨਰੇਬਲ ਜਸਟਿਸ ਰਾਜਨ ਗੁਪਤਾ ਜੀ ਦੇ ਹੁਕਮਾਂ ਤੋਂ ਬਾਅਦ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਅਤੇ ਧਾਰਾ ਤਿੰਨ ਸੌ ਛੱਤੀ ਭਾਰਤ ਦੰਡ ਅਧੀਨ ਓਵਰਲੋਡ ਵਹੀਕਲਾਂ ਦੇ ਖਿਲਾਫ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਤੱਕ ਦਰਜ ਕੀਤੇ ਕੇਸਾਂ ਬਾਰੇ ਜਾਣਕਾਰੀ ਮੰਗੀ ਸੀ, ਜੋ ਥਾਣਾ ਪੈਲ ਵਿਖੇ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਅਤੇ ਧਾਰਾ ਤਿੰਨ ਸੌ ਛੱਤੀ ਆਈਪੀਸੀ ਤਹਿਤ ਕੋਈ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ। ਰਿਪੋਰਟ ਪੇਸ਼ ਹੈ, ਮੁੱਖ ਮੁਨਸ਼ੀ ਥਾਣਾ ਪੈਲ।
ਮਤਲਬ ਮਤਲਬ ਅੱਠ ਦੇ ਅੱਠ ਥਾਣਿਆਂ ਦੇ ਵਿੱਚ ਕਿਤੇ ਵੀ ਕੋਈ ਪਰਚਾ ਦਰਜ ਨਹੀਂ ਹੋਇਆ
ਕਿਤੇ ਵੀ ਓਵਰਲੋਡ ਵਹੀਕਲ ਤਹਿਤ ਜਾਂ ਮੋਟਰ ਵਹੀਕਲ ਐਕਟ ਥੱਲੇ ਕੋਈ ਵੀ ਪਿਛਲੇ ਛੇ ਸੱਤ ਸਾਲ ਲੰਘ ਗਏ।
ਹੂੰ ਹੂੰ
ਤੁਸੀਂ ਦੇਖ ਲਓ ਵੀ ਜਦ ਇੱਕ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮ ਨਹੀਂ ਤੇ ਕਾਰਵਾਈ ਨਹੀਂ ਹੁੰਦੀ, ਉਹਨਾਂ ਦੀ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ, ਤੁਸੀਂ ਮੈਂ ਕੌਣ ਹੋ?
ਇਹ ਇਹ ਤਾਂ ਪੁਲਿਸ, ਅਸੀਂ ਐਸਐਸਪੀ ਨੂੰ ਇੱਕ ਦੋ ਵਾਰ ਮਿਲਿਆ, ਉਹ ਕਹਿੰਦੇ ਵੀ ਸਾਡੇ ਜਿਹੜਾ ਕੰਮ ਕਰਨ ਦੀ ਜਿਹੜੀ ਸਪੀਡ ਬਹੁਤ ਜ਼ਿਆਦਾ, ਤੇ ਲੋਕ ਕਹਿੰਦੇ, ਅਸੀਂ ਉਹਨਾਂ ਨੂੰ ਕਿਹਾ ਵੀ ਲੋਕ ਕਹਿੰਦੇ ਵੀ ਤੁਹਾਡਾ ਕੰਮ ਬਹੁਤ ਢਿੱਲਾ। ਤਾਂ ਫਿਰ ਇਹ ਜਿਹੜੀ ਰਿਪੋਰਟ ਹੈ ਬਿਲਕੁਲ ਸਿੱਧਾ ਦਰਸਾਉਂਦੀ ਹੈ ਵੀ ਪੁਲਿਸ ਨੇ ਡੱਕਾ ਨਹੀਂ ਤੋੜਿਆ ਪੰਜ ਛੇ ਸਾਲ ਦੇ ਵਿੱਚ।
ਤੁਹਾਡੇ ਸਾਹਮਣੇ ਆ ਜੀ, ਉਹਨਾਂ ਨੇ ਆਪ ਲਿਖ ਕੇ ਦਿੱਤਾ, ਇਹਦੇ ਵਿੱਚ ਤਾਂ ਕੋਈ ਝੂਠ ਨਹੀਂ, ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਹੋਇਆ।
ਹੂੰ ਲੋਕ
ਅੱਠ ਥਾਣੇ ਨੇ, ਅੱਠੇ ਥਾਣਿਆਂ ਦੇ ਵਿੱਚ ਕੋਈ ਵੀ ਕਿਤੇ ਵੀ ਪਰਚਾ ਦਰਜ ਨਹੀਂ ਹੋਇਆ।
ਮਤਲਬ ਪੁਲਿਸ ਦਾ ਮਤਲਬ ਲੋਕਾਂ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਹੁੰਦਾ ਉਹਨੂੰ ਰੋਕਣ ਦਾ ਕੋਈ ਮਤਲਬ ਨਹੀਂ, ਸਿਰਫ ਆਉਣਾ ਡਿਊਟੀਆਂ ਕਰਕੇ ਪੈਸੇ ਲੈਣ ਤੱਕ ਮਤਲਬ ਆ।
ਜੇਕਰ ਦੇਖਿਆ ਜਾਵੇ ਤਾਂ ਸਾਲ ਦੇ ਵਿੱਚ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਮੌਤਾਂ ਨੇ ਉਹ ਐਕਸੀਡੈਂਟਾਂ ਨਾਲ ਹੁੰਦੀਆਂ ਨੇ।
ਹੂੰ ਇਹ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਸਭ ਤੋਂ ਵੱਧ ਜੇ ਮਰੇ ਨੇ ਤਾਂ ਐਕਸੀਡੈਂਟ ਨਾਲ ਮਰੇ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹੂੰ
ਹੁਣ ਤੁਸੀਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਹੁਣ ਇੱਥੇ ਚੱਲਦੇ ਨੇ ਜੀ ਆਟੋ।
ਹੂੰ
ਹੁਣ ਜਿਹੜੇ ਆਟੋ ਚੱਲਦੇ ਨੇ, ਤੁਸੀਂ ਖੰਨੇ ਦੇ ਵਿੱਚ ਆਟੋ ਚੱਲਦੇ ਦੇਖ ਲਓ, ਕਿਸੇ ਕੋਲ ਵੀ ਸਹੀ ਕਾਗਜ਼ ਨਹੀਂ।
ਨਹੀਂ, ਆਟੋ ਇਹ ਕਿਵੇਂ ਸਵਾਰੀਆਂ ਵਾਲੇ ਨੇ ਜਾਂ ਸਕੂਲਾਂ ਵਾਲੇ ਨੇ?
ਸਵਾਰੀਆਂ ਵਾਲੇ ਵੀ ਨੇ ਜੀ, ਸਕੂਲਾਂ ਵਾਲੇ ਵੀ ਨੇ।
ਹੂੰ
ਉਹਦੇ ਸੰਬੰਧ 'ਚ ਤੁਹਾਨੂੰ ਚਾਨਣਾ ਪਾ ਦਿੰਦੇ ਆ।
ਠੀਕ ਹੈ,
ਜਿੰਨੇ ਆਟੋ ਚੱਲਦੇ ਨੇ ਉਹ ਵੀ ਰਿਟ ਦੇ ਵਿੱਚ ਹੀ ਆਉਂਦੇ ਨੇ ਜੀ, ਓਵਰਲੋਡ ਦੇ ਵਿੱਚ ਹੀ ਆ ਗਏ ਜੀ ਆਟੋ ਵੀ।
ਓਕੇ।
ਹੁਣ ਆਟੋ ਦੇ ਵਿੱਚ ਆਪਣੇ ਡੀਟੀਓ ਲੁਧਿਆਣਾ ਨੇ ਵੀਹ ਬਾਰਾਂ ਦੋ ਹਜ਼ਾਰ ਸੋਲਾਂ ਨੂੰ ਅੰਡਰ ਆਰਟੀਆਈ ਜਾਣਕਾਰੀ ਦਿੱਤੀ ਸੀ।
ਹੂੰ ਓਕੇ,
ਉਹਨਾਂ ਨੇ ਇਹ ਕਿਹਾ ਵੀ ਆਟੋ ਰਿਕਸ਼ਾ ਦੇ ਵਿੱਚ ਤਿੰਨ ਪਲੱਸ ਇੱਕ, ਇੱਕ ਡਰਾਈਵਰ ਤਿੰਨ ਸਵਾਰੀਆਂ ਬੈਠ ਸਕਦੀਆਂ ਨੇ, ਚਾਰ ਬੰਦੇ।
ਮਤਲਬ ਚਾਰ ਬੰਦੇ ਬੈਠ ਸਕਦੇ, ਇਹ ਤਾਂ ਮਤਲਬ ਤੂੜੀ ਵਾਂਗੂ ਲੱਦ ਕੇ ਲੈ ਜਾਂਦੇ ਨੇ।
ਤੇ ਹਾਂਜੀ, ਤੇ ਇੱਕ ਉਹਨਾਂ ਨੇ ਇਹ ਲਿਖਿਆ ਵੀ ਜਿਹੜਾ ਇਹਦਾ ਜਿਹੜਾ ਆਟੋ ਆ, ਇਹਦੀ ਜੁਰਿਡਿਕਸ਼ਨ ਹੈਗੀ ਮਿਊਨਿਸਪਲ ਕਮੇਟੀ ਦੀ ਹੱਦ ਦੇ ਅੰਦਰ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਹੱਦ ਦੇ ਅੰਦਰ।
ਹੂੰ ਇਹ ਤਾਂ ਹਾਈਵੇ ਤੇ ਆਮ ਹੀ ਲਈ ਫਿਰ ਰਹੇ ਨੇ।
ਇੱਕ ਇੱਕ ਤੁਹਾਨੂੰ ਹੋਰ ਦੱਸ ਦਿਆਂ, ਇਹਦੇ ਵਿੱਚ ਲਿਖਿਆ ਗਿਆ ਵੀ ਨਾ no no the auto rickshaw can not be use the transport of load, transport ਲਈ ਨਹੀਂ ਵਰਤੇ ਜਾਣਗੇ।
ਹੂੰ
ਤੁਸੀਂ ਇਹ ਦੇਖ ਲਓ ਵੀ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਆਟੋ ਲੈ ਜਾਓ, ਕੋਈ ਉਹਨੂੰ ਰੋਕਦਾ ਨਹੀਂ।
ਓਕੇ। ਹੂੰ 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 ਬਿਨਾਂ ਬਿਨਾਂ ਹੂੰ
ਤੁਸੀਂ ਬੱਸ ਲੈ ਜਾਓ ਜੀ, ਜਦੀ ਰੋਕ ਲੈਂਦੇ ਨੇ, ਲਿਆਓ ਪਰਮਿਟ। ਇਹਨਾਂ ਦੇ ਪਰਮਿਟ ਦੀ ਕੋਈ ਲੋੜ ਹੀ ਨਹੀਂ।
ਨਹੀਂ, ਇਹਨਾਂ ਦੇ ਪਰਮਿਟ ਲਈ ਕੋਈ ਫੀਸ ਫੂਸ ਤਾਂ ਲੱਗਦੀ ਹੋਊਗੀ?
ਫੀਸ ਜੀ ਇਹਦੇ ਵਿੱਚ ਲਿਖਿਆ ਹੋਇਆ ਸੋਲਾਂ ਸੌ ਦਸ ਰੁਪਏ 'ਚ ਪੰਜ ਸਾਲ ਦਾ ਪਰਮਿਟ।
ਹੂੰ ਅੱਛਾ, ਮਤਲਬ ਆਟੇ 'ਚ ਨੂਨ ਬਣੀ।
ਇਹ ਤਾਂ ਆਟੇ 'ਚ ਨੂਣ ਵੀ ਨਹੀਂ ਜੀ, ਇਹ ਤਾਂ ਬਹੁਤ ਸਸਤਾ ਕੰਮ ਹੈ ਜੀ।
ਤਾਂ ਫਿਰ ਇਹਦਾ ਤੁਸੀਂ ਸਮਝਦੇ ਕੀ ਹੋ, ਮਤਲਬ ਓਵਰਆਲ ਤੁਸੀਂ ਕੀ ਸਮਝਦੇ ਹੋ, ਕਿਹਦੀ ਨਲਾਇਕੀ ਹੈ?
ਦੇਖੋ ਜੀ, ਜਿਹੜੇ ਹੁਣ ਤੁਹਾਡੇ ਖੰਨੇ ਹੀ ਦੇਖੋ,
ਹੂੰ
ਆਟੋ ਚੱਲਦੇ ਨੇ, ਨੰਬਰ ਉਹਨਾਂ ਤੇ ਨਹੀਂ ਕੋਈ, ਨੰਬਰ ਪਲੇਟ ਉਹਨਾਂ ਤੇ ਨਹੀਂ ਕੋਈ, ਉਹ ਕ੍ਰਾਈਮ ਕਰ ਜਾਂਦੇ ਨੇ, ਤੁਸੀਂ ਉਹਨਾਂ ਨੂੰ ਫੜੋਗੇ ਕਿੱਥੋਂ?
ਹੂੰ ਹੂੰ ਹੂੰ
ਉਹਨਾਂ ਦੀ ਆਇਡੈਂਟੀਫਿਕੇਸ਼ਨ ਕਿੱਥੋਂ ਫੜੇਂਗੇ ਹੋ?
ਹੂੰ
ਕੀ ਕਰੇਂਗੇ ਉਹ? ਪੁਲਿਸ ਉਹਨਾਂ ਨੂੰ ਫੜਦੀ ਨਹੀਂ। ਜੇਕਰ ਮੈਂ ਪੁਲਿਸ ਨੂੰ ਵੀ ਕਿਹਾ, ਟ੍ਰੈਫਿਕ ਨੂੰ ਵੀ ਵਾਲਿਆਂ ਨੂੰ ਵੀ ਕਿਹਾ, ਟ੍ਰੈਫਿਕ ਇੰਚਾਰਜ ਨੂੰ ਵੀ ਕਿਹਾ ਇਹਨਾਂ ਦੇ, ਉਹ ਕਹਿੰਦੇ ਜੀ ਕੀ ਕਰੀਏ ਵੀ ਇੰਨੇ ਫਿਰਦੇ ਨੇ।
ਹੂੰ ਹੂੰ
ਹੁਣ ਸਾਡੇ ਕੋਲ ਤਾਂ ਖੜਾਉਣ ਨੂੰ ਵੀ ਜਗ੍ਹਾ ਨਹੀਂ। ਹੁਣ ਦੱਸੋ, ਹੁਣ ਖੜਾਉਣ ਨੂੰ ਅਸੀਂ ਦੇਣੀ ਜਗ੍ਹਾ?
ਮਤਲਬ ਜਿਹੜੇ ਇਹ ਆਟੋ ਨੇ ਉਹ ਕਿਤੇ ਰਜਿਸਟਰਡ ਵੀ ਨਹੀਂ ਹੈਗੇ, ਉਹ ਕਿਸੇ ਨੂੰ ਮਾਰ ਕੇ ਭੱਜ ਜਾਣ, ਕਿਸੇ ਦੀ ਲੱਤ ਬਾਂਹ ਤੋੜ ਕੇ ਭੱਜ ਜਾਣ, ਉਹਨਾਂ ਦਾ ਕੋਈ ਮਤਲਬ ਆਪਾਂ ਫੜ ਹੀ ਨਹੀਂ ਸਕਦੇ ਉਹਨਾਂ ਨੂੰ।
ਤੁਸੀਂ ਦੇਖੋ ਜੀ, ਅਕਸਰ ਇਹ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਆਉਂਦਾ ਵੀ ਆਟੋ ਵਾਲੇ ਆਏ ਜੀ, ਲੁੱਟ ਕੇ ਲੈ ਗਏ, ਆਟੋ 'ਚ ਆ ਗਏ, ਆਟੋ ਕੋਈ ਕ੍ਰਾਈਮ ਕਰ ਦਿੰਦਾ ਜਾਂ ਆਟੋ ਨਾਲ ਕੋਈ ਐਕਸੀਡੈਂਟ ਹੋ ਜਾਂਦਾ, ਤੁਸੀਂ ਉਹਨੂੰ ਘੇਰ ਲਓਗੇ ਉਹ ਜਦ ਉਹਦੇ ਕੋਲ ਕਾਗਜ਼ ਪੱਤਰ ਨਹੀਂ, ਤੁਸੀਂ ਉਹਦੇ ਅੱਗੇ ਕਾਰਵਾਈ ਕੀ ਕਰੋਗੇ ਜਾਂ ਤੁਹਾਨੂੰ ਪਤਾ ਹੀ ਨਹੀਂ ਕੌਣ ਆ ਉਹ।
ਹੂੰ ਹੂੰ ਆਟੋ 'ਚ, ਵਾਹ ਜੀ ਵਾਹ, ਇਹ ਤਾਂ ਬੜੀ ਖਤਰਨਾਕ ਗੱਲ ਹੈ ਵੀ ਆਟੋ 'ਚ ਹੀ ਬਲਾਤਕਾਰ ਕਰ ਦਿੱਤਾ ਗਿਆ ਹੈ।
ਇਸ ਕਰਕੇ ਪ੍ਰਸ਼ਾਸਨ ਨੂੰ ਇਸ ਦੇ ਸੰਬੰਧ ਦੇ ਵਿੱਚ
ਹੂੰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ? ਐਸਐਸਪੀ ਖੰਨਾ ਨਵੀਂ ਆਈ ਆ, ਉਹ ਕਹਿੰਦੀ ਵੀ ਅਸੀਂ ਪੂਰਾ ਜਿਹੜਾ ਵਾ ਅ, ਕਰਾਂਗੇ, ਹਰ ਇੱਕ ਚੀਜ਼ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਵੀ ਆਪਾਂ ਐਸਐਸਪੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਸਿਵਲ ਰਿਟ ਪਟੀਸ਼ਨ ਜਿਹੜੀ ਇਕਹੱਤਰ ਛਪੰਜਾ ਆਫ ਦੋ ਹਜ਼ਾਰ ਸਤਾਰਾਂ ਪਾਈ ਸੀ, ਉਹਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਵੀ ਆਰਡਰ ਕਰ ਕੀਤੇ ਹੋਏ ਨੇ, ਉਹਨਾਂ ਦੇ ਆਰਡਰਾਂ ਦੀ ਜਿਹੜੀ ਪਾਲਣਾ ਉਹ ਕੀਤੀ ਜਾਵੇ ਤਾਂ ਜੋ ਕਿ ਲੋਕਾਂ ਦੀ ਜਿਹੜੀ ਜਾਨ ਆ ਉਹ ਬਚ ਸਕੇ।
ਹੂੰ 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 ਜੇ ਐਸਐਸਪੀ ਇਸ ਆਰਡਰ ਦੀ ਮੰਨ ਨਹੀਂ ਮੰਨਦੀ, ਫਿਰ ਆਪਣਾ ਕੀ ਸਟੈਪ ਹੋ ਸਕਦਾ ਅਗਲਾ?
ਤਾਂ ਇਹਦੇ ਸੰਬੰਧ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਫਿਰ ਕੰਟੈਂਪਟ ਪਾਈ ਜਾਊਗੀ ਜੀ।
ਓਕੇ, ਮਤਲਬ ਹਾਈ ਕੋਰਟ ਜਾਓਗੇ।
ਹਾਂਜੀ ਹਾਂਜੀ, ਹਾਈ ਕੋਰਟ ਦੇ ਵਿੱਚ ਕੰਟੈਂਪਟ ਪਾਈ, ਕਿਉਂਕਿ ਹੁਣ ਤਾਂ ਤੁਹਾਡੇ ਸਾਹਮਣੇ ਰਿਟਨ 'ਚ ਲਿਖ ਕੇ ਦਿੱਤਾ ਉਹਨਾਂ ਨੇ।
ਹੂੰ
ਹੁਣ ਤੁਸੀਂ ਇਹ ਕਹਿੰਦੇ ਨੇ ਜੀ ਕੋਈ ਵੀ ਓਵਰਲੋਡ ਦਾ ਚਲਾਨ ਨਹੀਂ ਕੀਤਾ, ਕੋਈ ਵੀ ਚਲਾਨ ਕਰਤੇ ਓਵਰਲੋਡ ਦੇ, ਵੀ ਅਸੀਂ ਕੋਈ ਪਰਚਾ ਨਹੀਂ ਹੋਇਆ, ਜਾਣੀ ਇਹਨਾਂ ਦੇ ਕਹਿਣ ਦੇ ਮੁਤਾਬਕ ਡੇਂਜਰ ਆਫ ਲਾਈਫ ਕੋਈ ਨਹੀਂ, ਵੀ ਬਿਲਕੁਲ ਸੜਕ ਤੇ ਸਹੀ ਸਲਾਮਤ ਚੱਲਦਾ।
ਹੂੰ ਸੋ ਸਾਥੀਓ, ਇਹ ਬੈਨੀਪਾਲ ਸਾਹਿਬ ਜਿਨ੍ਹਾਂ ਨੇ ਇੱਕ ਰਿਟ ਪਟੀਸ਼ਨ ਹਾਈ ਕੋਰਟ ਵਿੱਚ ਪਾਈ ਸੀ, ਜਿਸ ਦਾ ਸਿੱਧਾ ਸਿੱਧਾ ਸੰਬੰਧ ਲੋਕਾਂ ਦੇ ਜਾਨ ਮਾਲ ਦੇ ਨਾਲ ਆ, ਜੋ ਸਮਾਜ ਲਈ ਜਾਗਰੂਕ ਲੋਕ ਨੇ ਉਹ ਰੌਲਾ ਪਾ ਰਹੇ ਨੇ, ਤੇ ਐਸਐਸਪੀ ਖੰਨਾ ਇਸ ਗੱਲ ਦਾ ਦਾਅਵਾ ਕਰਦੀ ਹੈ ਵੀ ਸਾਡੀ ਕੋਈ ਜਿਹੜੀ ਕਾਰਗੁਜ਼ਾਰੀ ਹੈ ਸੁਸਤੀ ਵਾਲੀ ਨਹੀਂ ਹੈ। ਇੱਥੇ ਜਿਹੜੀ ਇਹ ਅਕੋਰਡਿੰਗ ਟੂ ਰਿਪੋਰਟ ਦੇਖਿਆ ਜਾਵੇ ਤਾਂ ਕੋਈ ਕ੍ਰਿਮੀਨਲ ਐਕਟ ਤਹਿਤ ਪਰਚਾ ਦਰਜ ਨਹੀਂ ਹੋਇਆ। ਮਾਛੀਵਾੜਾ ਏਰੀਆ ਜਾਈਏ ਜਾਂ ਸੜਕਾਂ 'ਤੇ ਦੇਖੀਦਾ, ਟਰੈਲੀਆਂ ਬੜੀਆਂ ਬੜੀਆਂ ਭਰੀਆਂ ਫਿਰਦੇ ਨੇ, ਟਿੱਪਰ ਭਰੇ ਫਿਰਦੇ ਨੇ, ਲੋਕ ਲੰਘਦੇ ਨੇ, ਰੇਤਾ ਪੈਂਦਾ, ਸਕੂਲਾਂ ਦੇ ਬੱਚੇ ਕੁੱਕੜਾਂ ਵਾਂਗ ਲੱਦੇ ਹੋਏ ਨੇ। ਹੁਣ ਇਹ ਦੇਖਣਾ ਹੋਊਗਾ ਕਿ ਐਸਐਸਪੀ ਖੰਨਾ ਔਰ ਪੁਲਿਸ ਕੀ ਇਹ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਇਹਨਾਂ ਨੂੰ ਲਾਗੂ ਕਰਦੀ ਹੈ, ਜਾਂ ਜਿਵੇਂ ਪਹਿਲਾਂ ਹੀ ਹਜ਼ਾਰਾਂ ਹੀ ਆਰਡਰ ਰੱਦੀ ਬਣੇ ਪਏ ਨੇ, ਇਹ ਹਾਈ ਕੋਰਟ ਦੇ ਆਰਡਰ ਰੱਦੀ ਬਣਨਗੇ। ਬੈਨੀਪਾਲ ਸਾਹਿਬ ਨੇ ਕਿਹਾ ਅਗਰ ਇੰਪਲੀਮੈਂਟ ਨਹੀਂ ਹੁੰਦੇ ਤਾਂ ਦੁਬਾਰਾ ਹਾਈ ਕੋਰਟ ਵਿੱਚ ਆ ਕੇ ਕੋਰਟ ਆਫ ਕੰਟੈਂਪਟ ਕੀਤਾ ਜਾਊਗਾ। ਸੋ ਬਹੁਤ ਧੰਨਵਾਦ।